ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ ਹਾਂ। ਸਵਾਗਤ ਹੈ ਤੁਹਾਡਾ ਸਾਡੇ Mann vlogs ਦੇ ਵਿੱਚ। ਹੁਣ ਆਪਾਂ ਕਰਦੇ ਹਾਂ ਰੂਟੀਨ ਦੀ ਸਟਾਰਟਿੰਗ, ਤੇ ਜਿਹੜੀ ਗਾਂ ਨੂੰ ਆਪਾਂ ਦਵਾਈ ਦਿੱਤੀ ਸੀ ਉਹ ਅੱਜ ਆਪਦੇ ਆਪ ਉੱਠੀ, ਅੱਜ ਦਾ ਬੈਟਰ ਥੋੜ੍ਹਾ ਜਿਹਾ ਫਰਕ ਪਿਆ ਗਾ ਤੇ ਪਰਮਾਤਮਾ ਦਾ ਸ਼ੁਕਰ ਆ। ਹੁਣ ਉਹਨੂੰ ਦੂਜੀ ਸੀਸੀ ਲਿਆ ਕੇ ਦੇਵਾਂਗੇ, ਕਿਉਂਕਿ ਦੋ ਦਿਨਾਂ ਦੀ ਦਵਾਈ ਸੀ ਉਹਦੀ, ਤੇ ਦੋ ਦਿਨਾਂ ਦੀ ਦਵਾਈ ਨਾਲ ਉਹਨੂੰ ਬਹੁਤ ਫਰਕ ਪਿਆ। ਘੱਟੋ ਘੱਟ ਉਹਨਾਂ ਨੇ ਕਿਹਾ ਤਿੰਨ ਚਾਰ ਸੀਸੀਆਂ ਪਿਆਉਣੀਆਂ ਨੇ, ਇੱਕ ਦਿਨ 'ਚ ਅੱਧੀ ਪਿਆਉਣੀ ਆ ਤੇ ਦੂਜੇ ਦਿਨ ਫੇਰ ਪਿਆਉਣੀ ਆ। ਤੇ ਚਲੋ ਹੁਣ ਤੁਹਾਨੂੰ ਦਿਖਾਉਣੇ ਆਗੇ, ਅੱਜ ਆਪਦੇ ਆਪ ਖੜੀ ਹੋ ਗਈ। ਅਸੀਂ ਕਹਿੰਦੇ ਪਰਮਾਤਮਾ ਕਰਕੇ ਠੀਕ ਹੋ ਜੇ, ਫੇਰ ਹੀ ਮਨ ਨੂੰ ਤਸੱਲੀ ਜਿਹੀ ਮਿਲਦੀ। ਅੱਜ ਸੌ 'ਚ ਵੀਹ ਪਰਸੈਂਟ ਫਰਕ ਪੈ ਗਿਆ। ਚਲੋ ਤੁਹਾਨੂੰ ਦਿਖਾਉਣੇ ਅੱਜ ਦਾ ਰੂਟੀਨ। ਤੁਸੀਂ ਦੇਖ ਸਕਦੇ ਹੋ ਆਹ ਖੜੀ ਹੈ ਆਪਣੀ ਗਾਂ, ਜਿਹੜੀ ਅੱਜ ਵਧੀਆ ਵੀਹ ਪਰਸੈਂਟ ਨੂੰ ਫਰਕ ਪਿਆ ਗਾ। ਤੇ ਅੱਜ ਫੇਰ ਇਹਨੂੰ ਬੋਤਲ ਲੈ ਕੇ ਆਉਣੀ ਹੈਗੀ ਅਸੀਂ ਅੱਧੀ, ਅੱਜ ਫੇਰ ਲਿਆਵਾਂਗੇ ਬੋਤਲ, ਤੇ ਉਹ ਬੋਤਲ ਲਿਆ ਕੇ ਅੱਜ ਅੱਧੀ ਦੇ ਦਾਂਗੇ, ਅੱਧੀ ਕੱਲ੍ਹ ਨੂੰ ਦੇ ਦਾਂਗੇ। ਤੇ ਪੂਰਾ ਅਸੀਂ ਇਹਦਾ ਟਰੀਟਮੈਂਟ ਹੁਣ ਇਹੀ ਕਰਨਾ ਗਾ ਵੀ ਜਿਹੜੀ ਉਹ ਦਵਾਈ ਆ ਇਹਨੂੰ ਉਹੀ ਖੜਾ ਕਰ ਸਕਦੀ ਹੈਗੀ। ਤੇ ਇੱਧਰ ਇਹ ਖਾਣ ਲੱਗੀ ਹੋਈ ਹੈ ਤੂਤ। ਪਹਿਲਾਂ ਇਹਨੂੰ ਚੌਕਰ ਦੇ ਵਿੱਚ ਘਿਓ ਮਿਕਸ ਕਰਕੇ ਦਿੱਤਾ ਗਾ, ਰਿਫਾਈਂਡ ਨਹੀਂ ਡਾਲਡਾ ਘਿਓ ਸੀਗਾ ਜਿਹੜਾ, ਉਹ ਵਾਲਾ ਮਿਕਸ ਕਰਕੇ ਦਿੱਤਾ ਗਾ ਇਹਨੂੰ। ਫਿਰ ਇਹਨੂੰ ਫੀਡ ਪਾਈ ਹੈਗੀ, ਤੇ ਹੁਣ ਇਹਨੂੰ ਬਸ ਵਧੀਆ ਵੀਹ ਕੁ ਪਰਸੈਂਟ ਫਰਕ ਪਿਆ ਗਾ। ਤੇ ਬਾਕੀ ਆਪਣਾ ਰੂਟੀਨ ਦੇਖ ਸਕਦੇ ਇੱਧਰ ਪਸ਼ੂ ਗਾਵਾਂ ਕੁੱਤੀਆਂ ਦਾ, ਇਹਨਾਂ ਦਾ ਬਸ ਇੱਧਰ ਗੋਹਾ ਚੱਕਣਾ ਗਾ ਆਪਾਂ ਨੇ, ਸਾਫ਼ ਸਫਾਈ ਕਰਨੀ ਹੈਗੀ ਸਾਰੇ। ਇਹਨਾਂ ਨੂੰ ਤੂੜੀ ਪਾ ਦਿੰਦੇ ਨੇ ਸੁੱਕੀ ਵੀ, ਚੱਲ ਚਰੀ ਜਾਂਦੇ ਨੇ, ਤੁਰੀਆਂ ਫਿਰਦੀਆਂ ਰਹਿੰਦੀਆਂ ਨੇ ਖੁੱਲੀਆਂ ਵੀ ਚਰੀ ਜਾਂਦੀਆਂ ਨੇਗੀਆਂ। ਦੇਖ ਵਿੱਚ ਵੜ ਜਾਂਦੀ ਉਹਦੀ। ਚੱਲ ਚੱਲ ਥੱਲੇ, ਚੱਲ ਥੱਲੇ। ਆਹ ਕੱਟੀ ਦੇ ਸਾਰੇ ਕੱਟੇ ਦੇ ਵਾਲ ਖਾ ਗਈ ਨਾ ਵਿਚਾਰੀ ਨੂੰ ਧੁੱਪੇ ਬੰਨੇ ਬਿਨਾਂ ਸਰਦਾ। ਹੁਣ ਆਹ ਖੁਰਲੀ ਚੜ੍ਹ ਗਈ, ਦੇਖ ਸਕਦੇ ਇਹਦਾ ਇਹ ਹਾਲ ਆ। ਇਹ ਜਮਾ ਨਹੀਂ ਟਿਕਦੀ ਹੈਗੀ, ਨਾਲ ਦੀ ਨਾਲ ਖੁਰਲੀ 'ਚ ਵੜ ਜਾਂਦੀ ਹੈਗੀ। ਤੇ ਆਹ ਵਾਲੀ ਮੱਝ ਅੱਜ ਆਪਣੀ ਨਹਾਤੀ ਨਹੀਂ, ਦੋਨਾਂ ਉਹ ਮੱਝਾਂ ਨੂੰ ਨਵਾਤਾ ਸੀ ਆਪਾਂ ਨੇ, ਤੇ ਆਹ ਮੱਝ ਨਹਾਤੀ ਨਹੀਂ ਹੈਗੀ ਆਪਣੀ ਅੱਜ, ਭੱਜ ਲਈ ਮੈਥੋਂ, ਕਿਉਂਕਿ ਮੈਥੋਂ ਲੋਟ ਨਹੀਂ ਆਉਂਦੀਆਂ ਹੈਗੀਆਂ ਨਾ, ਇਹ ਭੱਜ ਗਈ। ਤੇ ਉਹ ਦੋਨੇ ਆਪਾਂ ਨਵਾਤੀਆਂ ਸੀਗੀਆਂ। ਚਲੋ ਤੇ ਚੱਲ ਤੇ ਚੱਲ, ਕੀ ਹੈ ਨਾ, ਚੱਲ ਨੀਚੇ, ਚੱਲ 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 ਚੱਲ। ਦੇਖ ਹੁਣ ਫੇਰ ਵੜ ਜਾਣਾ ਨੇ ਖੁਰਲੀ 'ਚ, ਹਟਦੀ ਨਹੀਂ। ਤੜਕੇ ਦੀ ਉਹ ਦੋ ਵਾਰੀ ਖੁੱਲ ਚੁੱਕੀ ਹੈਗੀ ਆਹ ਮੱਝ ਸਾਡੀ। ਹੁਣ ਉਧਰ ਅਸੀਂ ਅੰਦਰ ਨਾ, ਅੰਦਰ ਤੁਹਾਨੂੰ ਦਿਖਾਉਣੇ ਅਸੀਂ ਜਿਹੜੀ ਖੁਰਲੀ ਹੁਣ ਬਣਾਈ ਹੈਗੀ, ਹੁਣ ਬਣਾਤੀ ਆਪਣੇ ਆ ਨਿਊ ਖੁਰਲੀ ਸਾਰੀ ਉੱਚੀ ਕਰਕੇ ਥੋੜੀ ਜਿਹੀ ਬਣਾਤੀ ਇਹ, ਤੇ ਪੂਰੀ ਉਹਦੇ ਨਾਲ ਬਣਾਤੀ ਨੌ ਇੰਚੀ ਇੱਟ ਲਾ ਕੇ ਨਾ, ਨੌ ਇੰਚੀ ਇੱਟ ਲਾ ਕੇ ਪੂਰੀ ਵਧੀਆ ਬਜਰੀ ਪਾ ਕੇ ਆਪਾਂ ਨੇ ਪੱਕੀ ਬਣਾਤੀ। ਤੇ ਹੁਣ ਦੋ ਦਿਨ ਆਪਾਂ ਇਹਨੂੰ ਪਾਣੀ ਪਾਵਾਂਗੇ ਇਹਦੇ ਉੱਤੇ ਵੀ ਪੱਕੀ ਹੋ ਜੂ ਜਮਾ ਇਹ ਦੋ ਦਿਨ। ਜੇ ਹੁਣ ਬੰਨਤੀਆਂ ਤਾਂ ਬਸ ਖਤਮ ਕਰ ਦੇਣੀ ਖੁਰਲੀ ਨੂੰ ਤਾਂ ਇਹਨਾਂ ਨੇ। ਤੇ ਦੋ ਦਿਨ ਆਪਾਂ ਨੇ ਇਹਨਾਂ ਨੂੰ ਪਾਣੀ ਲਾਉਣਾ ਪੂਰੀ ਤਰ੍ਹਾਂ ਚੰਗੀ ਤਰ੍ਹਾਂ।
ਵੀ ਇਹ ਪੱਕੀ ਹੋਏ ਜਮਾ, ਫੇਰ ਇੱਥੇ ਮੱਝਾਂ ਬੰਨਾਂਗੇ। ਇਹ ਕੱਲ੍ਹ ਬਣਵਾਈ ਸੀ ਆਪਾਂ ਨੇ ਮਿਸਤਰੀ ਤੋਂ, ਵਿੱਚ ਹੀ ਟਾਈਮ ਕੱਢਿਆ ਸੀ ਉਹਨਾਂ ਨੇ ਤੇ ਆਪਾਂ ਬਣਵਾ ਲਈ। ਸਾਹਿਬ ਲੱਗ ਗਿਆ ਆਪਦਾ ਹੱਸ ਕੰਮ ਸਟਾਰਟ ਕਰਨ ਗੋਹਾ ਚੱਕਣ ਦਾ। ਹੂੰ ਇਹ ਲੱਗ ਗਏ ਇੱਥੇ ਕੰਮ ਆਪਦਾ ਬੱਠਲ ਭਰਨ। ਬਸ ਮੇਰਾ ਇੱਧਰੋਂ ਰਹਿੰਦਾ, ਉੱਧਰੋਂ ਤਾਂ ਆਪਾਂ ਸਾਰਾ ਸੰਭਰਤਾ ਸੀ, ਬਸ ਇੱਧਰਲੀ ਸਾਈਡ ਰਹਿ ਗਿਆ ਆਪਣਾ ਸੰਭਰਨ ਵਾਲਾ। ਇਹ ਸਾਰਾ ਨਿਬੇੜ ਦੇਣਾ ਇੱਧਰ ਸੰਭਰ ਕੇ। ਤੇ ਇਹਦੇ ਪਾਸੇ ਭਰੀ ਜਾਂਦੇ ਬੱਠਲ, ਨਾਲ ਦੀ ਨਾਲ ਮੈਂ ਵੀ ਚੁਕਾਉਂਗੀ ਇਹਨਾਂ ਨੂੰ। ਹਾਂ, ਕੀ ਆ, ਕੀ ਆ, ਕੀ ਚਾਹੀਦਾ? ਹੂੰ ਇਹਨਾਂ ਨੂੰ ਵੀ ਅੱਜ ਮੈਂ ਚੋਕਰ ਭਿਉਂ ਕੇ ਰੱਖਾਂ ਨਾ, ਕੱਟੀਆਂ ਜਿਹੀਆਂ ਥੋੜ੍ਹਾ ਜਿਹਾ ਭਿਉਂਦੇ ਹਨਾ, ਇਹਨਾਂ ਨੂੰ ਉਹੀ ਖਵਾਇਆ ਕਰਾਂ। ਇਹ ਤਾਂ ਇਹ ਰਾਜੀ ਨਹੀਂ ਹੋਣੀਆਂ ਹੈਗੀਆਂ ਬਈ, ਲਿੱਸੀਆਂ ਬਹੁਤ ਜ਼ਿਆਦਾ ਨੇਗੀਆਂ। ਬਸ ਜਦੋਂ ਸੁੱਕ ਗਿਆ ਅੰਦਰੋਂ ਸਾਰਾ, ਫਿਰ ਇਹਨਾਂ ਦਾ ਵੀ ਅੰਦਰ ਕਰੋ। ਹੁਣ ਰਾਤ ਨੂੰ ਠੰਡ ਹੁੰਦੀ ਹੈਗੀ, ਇਹਨਾਂ ਨੂੰ ਵੀ ਅੰਦਰ ਕਰਿਆ ਕਰੀਏ। ਚਲੋ ਅਸੀਂ ਇਹਨਾਂ ਨੂੰ ਭਰਦੇ ਆ ਬੱਠਲ ਤੇ ਆਪਾਂ ਆਪਦਾ ਕੰਮ ਸਟਾਰਟ ਕਰਦੇ। ਮੈਂ ਸੰਭਰਨ ਲੱਗਦੀ ਹਾਂ ਇੱਧਰੋਂ, ਜਿਹੜਾ ਕੰਮ ਆਪਾਂ ਨਿਬੇੜੀਏ ਇੱਧਰਲਾ ਜਲਦੀ ਜਲਦੀ, ਫਿਰ ਮੈਂ ਲਾਉਣੇ ਆ ਬੈੱਡ ਅੰਦਰ, ਕਿਉਂਕਿ ਉੱਧਰ ਨੇ ਸਾਰਿਆਂ ਦੇ ਪਲਾਈ ਲਵਾ ਲਈ ਸੀ ਆਪਾਂ ਨੇ ਬੈੱਡਾਂ ਤੇ, ਨਵੀਂ ਲਵਾਇਆ ਸਰਮਾਇਕਾ ਸਾਰਾ ਉਹ ਲਵਾ ਲਿਆ ਸੀ ਆਪਾਂ ਨੇ, ਜਿਹੜੇ ਸਿਉਂਕ ਨੇ ਖਾਦੇ ਹੋਏ ਸੀਗੇ। ਤੇ ਸਾਰਾ ਆਪਾਂ ਨੇ ਹੁਣ ਨਿਊ ਤੌਰ ਤੇ ਕਰਵਾਇਆ ਗਾ। ਉਹ ਕਹਿੰਦੇ ਜਿੰਨਾ ਪੰਜ ਸਾਲ ਛੇ ਸਾਲ ਜਿੰਨਾ ਨਿਕਲਦਾ ਗਾ ਨਿਕਲ ਕੱਢ ਲਓ। ਆਹ ਵਾਲੀ ਨਿਊ ਪਲਵਾਈ ਲਵਾਈ ਹੈਗੀ ਤੇ ਇਹਦੇ ਸਾਰੀ ਸਿਉਂਕ ਵਾਲੀ ਕੱਲ੍ਹ ਦਵਾਈ ਲਾਤੀ ਸੀ ਆਪੇ ਪੂਰੀ ਤਰ੍ਹਾਂ। ਤੇ ਹੁਣ ਚਲੋ ਇਹਨਾਂ ਨੂੰ ਵੀ ਅੱਜ ਅੰਦਰ ਲਾਉਣੇ ਆਗੇ। ਦੋ ਦਿਨ ਕਿਹਾ ਸੀ ਉਹਨਾਂ, ਦੋ ਦਿਨ ਹੋ ਚੁੱਕੇ ਹੈਗੇ ਤੇ ਅੱਜ ਇਹਨਾਂ ਨੂੰ ਸਾਰੇ ਚੇਪੀਆਂ ਲਾ ਕੇ ਇਹਨੂੰ ਅੰਦਰ ਕਰਦੇ ਆ ਸੈੱਟ ਇਹਨਾਂ ਨੂੰ ਅੱਜ। ਚਲੋ ਹੁਣ ਆਪਦਾ ਕਰਦੇ ਆ ਕੰਮ ਸਟਾਰਟ, ਉਹਨਾਂ ਨੂੰ ਚੁਕਾਉਣੇ ਆ ਬੱਠਲ। ਅਸੀਂ ਲਾ ਰਹੇ ਹਾਂ ਖੁਰਲੀ ਨੂੰ ਪਾਣੀ। ਕਿੰਨੇ ਟਾਈਮ ਕਿਹਾ ਸੰਕਰਨ? ਦੋ ਟਾਈਮ ਕਿ ਤਿੰਨ ਟਾਈਮ?
ਦੋ ਟਾਈਮ।
ਦੋ ਟਾਈਮ। ਉਹ ਤਾਂ ਵੱਧ ਵੀ ਲਾ ਦਿਓ, ਉਨੀ ਸਾਈਡ ਪੱਕ ਜੂ ਹਨਾ। ਤੇ ਅਸੀਂ ਡੂੰਘ ਥੋੜ੍ਹੀ ਜਿਹੀ ਉੱਚੀ ਵੀ ਕਰਾਤੀ ਇਹ, ਕਿਉਂਕਿ ਤੂੜੀ ਬਾਹਲੀ ਡੋਲਦੀਆਂ ਹੁੰਦੀਆਂ ਸੀਗੀਆਂ, ਤਾਂ ਕਰਕੇ ਥੋੜ੍ਹੀ ਜਿਹੀ ਉੱਚੀ ਕਰਾਉਣ ਕਰਾਤੀ ਅਸੀਂ। ਦੇਖੋ ਇਹਨੂੰ ਕੀ ਕਰਦੇ ਆ, ਹਜੇ ਤੱਕ ਇਹ ਤਾਂ ਮਜ਼ਬੂਤੀ ਕੰਮ ਕਰਤਾ,
ਨਹੀਂ ਯਾਰ, ਜੇ ਇਹ ਟੁੱਟ ਗਈ ਫੇਰ ਨਹੀਂ ਖੜਦੀ।
ਫੇਰ ਨਹੀਂ ਕਾਮਯਾਬ ਹੈਗੇ। ਸਹੀ ਗੱਲ ਆ, ਕਿਉਂਕਿ ਇਹ ਮੱਝ ਨੇ ਤਾਂ ਬਹੁਤ ਨੁਕਸਾਨ ਕੀਤਾ ਬਈ ਸਾਡਾ, ਆਉਣ ਸਾਰ ਹੀ ਕਰਤਾ ਇਹਨੇ ਤਾਂ। ਕਹਿੰਦੇ ਸੀ ਉੱਤੇ ਲੱਕੜ ਦੀ ਫੱਟੀ ਵੀ ਲੱਗ ਜਾਂਦੀ, ਕਹਿੰਦੇ ਉਹਦੇ ਨਾਲ ਵਧੀਆ ਪੱਕੀ ਬਣ।
ਹੁਣ ਬਜਰੀ ਦਾ ਪਾਤੀ।
ਊਂ ਤਾਂ ਬਜਰੀ ਪਾਤੀ, ਜਿਉਂ ਲੱਕੜ ਦੀ ਫੱਟੀ ਵੀ ਲੱਗ ਜਾਂਦੀ ਨਾ, ਕਹਿੰਦੇ ਇਹਦੇ ਨਾਲ ਮਜ਼ਬੂਤੀ ਕੰਮ ਹੋ ਜਾਂਦਾ। ਮੈਂ ਕਿਹਾ ਜਦੋਂ ਇਹ ਨਹੀਂ ਛੱਡੀ ਹੈਗੀ, ਲੱਕੜ ਦੀ ਕਿੱਥੋਂ ਛੱਡੂਗੀ? ਤੇ ਮੂਹਰੇ ਕੀ ਆ। ਹੂੰ ਬਸ ਇਹ ਨਾ ਛੱਡੀ ਇਹਨੇ ਖੁਰਲੀ, ਬਸ ਫਿਰ ਇਹਦੇ ਤਾਂ ਕੋਈ ਨਹੀਂ ਹੱਲ, ਇਹ ਤਾਂ ਇੱਕ ਹੀ ਹੱਲ ਆ, ਫਿਰ ਤੈਨੂੰ ਕੱਢ ਦੋ। ਹੁਣ ਮੇਰਾ ਇਰਾਦਾ ਇਹ ਜੇ ਬਣ ਗਈ ਇਹ, ਬਸ ਹੁਣ ਤਾਂ ਟੀਕਾ ਭਰਾਇਆ ਹੋਇਆ, ਜਿੱਦੇ ਬਣ ਗਈ ਇਹ ਫਿਰ ਇਹਨੂੰ ਮੈਂ ਵੇਚ ਹੀ ਦੇਣਾ, ਕਿਉਂਕਿ ਐਡੀ ਔਖਾ ਕਰਦੀ ਹੈ ਮੱਝ, ਕਿਉਂਕਿ ਇਹਨੂੰ ਅਸੀਂ ਬੰਨ੍ਹਦੇ ਅਸੀਂ ਪੂਰਾ ਉਹਦੇ ਨਾਲ ਆਂਗੇ, ਇਹਨੂੰ ਸਿੱਧਾ ਅਸੀਂ ਬੰਨ੍ਹ ਹੀ ਨਹੀਂ ਸਕਦੇ। ਤੜਕੇ ਬੰਨੀ ਸੀ ਸਿੱਧੀ, ਦੋ ਵਾਰੀ ਖੁੱਲ੍ਹ ਗਈ। ਹੁਣ ਨਵਾਉਣ ਦੀ ਕੋਸ਼ਿਸ਼ ਕੀਤੀ, ਨਵਾਈ ਨਹੀਂ, ਛੱਡ ਕੇ ਭੱਜ ਗਈ। ਅੜਬ ਵਾਲੀ ਹੈਗੀ, ਖਿੱਚ ਧੂ ਵਾਲੀ ਕਰਦੀ ਆ। ਚਲੋ ਇੱਧਰ ਤਾਂ ਹੁਣ ਕੇਰਾ ਅੱਜ ਪਾਣੀ ਸਵੇਰ ਲੱਗ ਗਿਆ ਤੇ ਕੇਰਾ ਸ਼ਾਮ ਨੂੰ ਲਾ ਦਾਂਗੇ। ਬਸ ਦੋ ਕੁ ਦਿਨ ਪਸ਼ੂ ਨਾ ਬੰਨਾਂਗੇ, ਇੰਨੇ ਕੁ ਨਾਲ ਇਹ ਪੱਕ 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 ਜੂਗੀ। ਤੇ ਇੱਧਰ ਵੀ ਆਪਣਾ ਕੰਮ ਸਾਰਾ ਫਿਨਿਸ਼ ਹੋ ਚੁੱਕਿਆ ਗਾ। ਤੇ ਖਾ ਲਾ ਹੁਣ ਰਾਣੋ, ਜੀ ਨਹੀਂ ਕਰਦਾ ਖਾਣ ਨੂੰ? ਜੀ ਨਹੀਂ ਕਰਦਾ ਹੈ? ਜੀ ਨਹੀਂ ਕਰਦਾ, ਜੀ ਨਹੀਂ ਕਰਦਾ। ਬਾਹਲੀ ਉਹ ਹੁਣ ਰੱਜ ਗਈ ਨਾ, ਹੁਣ ਨਹੀਂ ਖਾਂਦੀ, ਐਂ ਕਰਦੀ ਹੈ।
ਇੰਨਾ ਫਰਕ ਪੈ ਗਿਆ, ਪੁੱਤ ਖੜੀ ਅੱਗੇ ਦੋ ਦਾ ਹੋਰ ਦੇ ਦੇਣੇ ਬਸ।
ਹਾਂ, ਆਪ ਹੋਈ ਖੜੀ, ਸੌ ਚੋਂ ਵੀਹ ਪਰਸੈਂਟ ਫਰਕ ਪੈ ਗਿਆ ਤੇ ਹੌਲੀ ਹੌਲੀ ਪੈ ਜਾਊਗਾ। ਇਹ ਹੈਗੇ ਸੈਕਿੰਡ ਦਵਾਈ ਹਨਾ।
ਦੇ ਦੇ ਹੁਣ, ਕੁਛ ਨਹੀਂ ਹੁੰਦਾ ਭੈਣ ਹੈ, ਦੇ ਦੇ ਹੋਰ, ਕੁਛ ਨਹੀਂ ਹੁੰਦਾ ਭੈਣ।
ਹਾਂ ਫਿਰ ਕੀ
ਬੋਲਦਾ ਹੈ ਬਸ ਇੱਕ ਹੀ ਨਹੀਂ ਚੱਕ ਜਾਂਦਾ।
ਹਰਾ ਇਹ ਆਈਏ ਘੁੰਮ ਫਿਰ ਕੇ ਹੁਣ ਮਸਾਂ ਫੜੀ ਆ। ਹਾਂ ਤੰਗ ਕਰਦੀ ਆ। ਹੁਣ ਆਹ ਗਾਂ ਨੂੰ ਆਪਾਂ ਦੂਜੀ ਸੀਸੀ ਦੇ ਰਹੇ ਸੈਕਿੰਡ ਹਾਫ ਅੱਜ ਦੇਣੀ, ਹਾਫ ਆਪਾਂ ਇਹ ਕੱਲ ਨੂੰ ਦੇਣੀ ਹਨਾ। ਤੇ ਨਿੱਘਾ ਜਿਹਾ ਪਾਣੀ ਪਾਓ ਥੋੜਾ ਜਿਹਾ। ਚਲ
ਥੋੜਾ ਬੜਾ ਫਰਕ ਵੀ ਕਰਦੀ।
ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਦਵਾਈ ਨਾਲ ਇਹਨੂੰ।
ਲਿਆ ਦੇ।
ਪੀ ਲਾ ਪੀ ਲਾ ਪੀ ਲਾ। ਚਲੋ ਕੱਢੀ ਕਿਉਂ ਜਾਨੀ ਹੈ,
ਕਿਆ ਚੱਕ
ਬਸ ਪੀ ਲਈ। ਇਹ ਹੈਗੀ ਸੈਕਿੰਡ ਦਾ ਸੀਸੀ ਤੇ ਅੱਧੀ ਦੇਤੀ ਅੱਜ ਆਪਾਂ ਨੇ ਤੇ ਅੱਧੀ ਕੱਲ ਨੂੰ ਦੇ ਦੇਣੀ ਆ। ਤੇ ਇੱਕ ਸੀਸੀ ਆਪਾਂ ਹੋਰ ਲੈ ਆਂਦੇ, ਦੋ ਲਿਆਂਦੀਆਂ ਨੇ ਅੱਜ ਇਕੱਠੀਆਂ।
ਮਾਰਾ ਮੁੰਨੀ ਦੀ ਮੱਝ ਦੇਖਾਂ ਝੋਟੀ ਐਡੀ ਵੱਡੀ ਸੁਣ ਕੇ ਮੇਰੇ ਆਉਂਦੀ ਹੈ।
ਕਿਹਦੀ?
ਤੇ ਆਪਣਾ ਮੈਂ ਕਿੰਨੇ ਪੈਸੇ ਮੰਗਦਾ ਉਹਨੂੰ, ਪੈਸਾ ਪੂਸੇ ਦਾ ਕੋਈ ਪਤਾ ਨਹੀਂ ਆ। ਮੱਝ ਹੈਗੀ ਆ ਢਾਈ ਤਿੰਨ ਲੱਖ, ਤਿੰਨ ਲੱਖ ਰੁਪਏ ਦੀ ਮੱਝ ਆ।
ਅੱਛਾ।
ਝੋਟੀ ਆ ਭੈਣ ਬਹੁਤ ਡਬਲ।
ਹੂੰ
ਮੈਨੂੰ ਕਹਿੰਦਾ ਕੱਲ੍ਹ ਨੂੰ ਵੀਡੀਓ ਬਣਵਾ ਦੀ ਯਾਰ, ਕਹਿ ਕੇ ਕਹਿੰਦਾ ਮੈਂ ਤਾਂ ਜਾਣਾ ਚੰਡੀਗੜ੍ਹ।
ਹੂੰ
ਚੰਡੀਗੜ੍ਹ ਨੇ ਗੱਡੀ ਪਾ ਲਈ ਉੱਥੇ।
ਕਿਹੜਾ ਮੁਣੀ?
ਉਹ ਨਾਂ ਦਾ ਆਪਣੇ ਜੋ ਹੈਗਾ ਮੁਨਸ਼ੀ ਦਾ ਨਹੀਂ ਜੰਗੀਰ ਕਾ
ਅੱਛਾ ਅੱਛਾ।
ਚੰਡੀਗੜ੍ਹ ਉੱਧਰ ਪਾ ਲਈ ਉਹਨੇ।
ਹੂੰ ਚਲੋ। ਤੇ ਆਹ ਲਿਆਂਦੀ ਆਪਾਂ ਨੇ ਸੈਕਿੰਡ ਸੀਸੀ ਆ ਗਈ।
ਤੇ ਥਰਡ ਆਹ ਵਾਲੀ ਆ, ਇਹ ਆਪਾਂ ਲਾਵਾਂਗੇ ਪਰਸੋਂ ਨੂੰ। ਆਹ ਅੱਧੀ ਕੱਲ੍ਹ ਨੂੰ ਦੇ ਦੇਣੀ, ਅੱਧੀ ਹੁਣ ਦੇਤੀ, ਆਹ ਦੇ ਦੇਣੀ ਆ ਪਰਸੋਂ ਨੂੰ। ਇੱਕ ਸੀਸੀ ਆਪਾਂ ਕੱਲ੍ਹ ਪਿਆਤੀ ਸਾਰੀ। ਤੇ ਸਾਰਿਆਂ ਨੂੰ ਵਧੀਆ ਦਵਾਈ ਹੈਗੀ ਬਈ ਇਹ, ਜਿਹਦੇ ਪਸ਼ੂ ਬਹਿੰਦੇ ਆ ਨਾ, ਵਧੀਆ ਹੈਗਾ ਸਮਕਾ ਦੀ ਇਹ ਦਵਾਈ ਲਿਆ ਕੇ ਦਿਓ ਪਸ਼ੂ ਨੂੰ, ਕਿਉਂਕਿ ਇਹਦੇ ਨਾਲ ਹੀ ਫਰਕ ਪਿਆ ਸਾਡੀ ਗਾਂ ਨੂੰ। ਜੀ ਚਲੋ ਹੁਣ ਕਰਦੇ ਆਪਾਂ ਵਲੌਗ ਦੀ ਐਂਡਿੰਗ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਤੁਹਾਨੂੰ ਦਿਖਾਉਂਦੇ ਰਵਾਂਗੇ ਇਹਦਾ ਟਰੀਟਮੈਂਟ ਪੂਰਾ। ਤੇ ਅੱਜ ਬੱਕਰੀ ਵੀ ਐਂ ਲੱਗਦੀ ਜਿਵੇਂ ਬੋਲਦੀ ਹੁੰਦੀ, ਇਹਨੂੰ ਵੀ ਦਵਾਈ ਲਿਆ ਕੇ ਦਿੱਤੀ ਸੀਗੀ ਤੇ ਤਾਰਾਂ ਦਿੰਦੀ ਹੈਗੀ, ਤੇ ਇਹਦੇ ਵੀ ਆਪਾਂ ਕਰਾਵਾਂਗੇ ਹੁਣ। ਚਲੋ ਜੀ, ਧੰਨਵਾਦ ਜੀ।